ਜਿਵੇਂ ਅੱਜ ਆਪਣੇ ਬੱਚੇ ਸਾਡੇ ਕੋਲ ਮੋਬਾਈਲ ਮੰਗਦੇ ਆ, ਮਹਿੰਗੇ ਗੱਡੀਆਂ ਮੰਗਦੇ ਆ, ਲੈਪਟਾਪ ਮੰਗਦੇ ਆ, ਆਈਪੈਡ ਮੰਗਦੇ ਆ, ਮੰਗਦੇ ਆ ਨਾ ਜੀ। ਬਾਪ ਨੇ ਬ੍ਰਾਂਡ ਦਾ ਨਾਮ ਨਹੀਂ ਸੁਣਿਆ ਹੁੰਦਾ, ਪੁੱਤਰ ਕਹਿੰਦਾ ਫਲਾਣੇ ਬ੍ਰਾਂਡ ਦੇ ਸ਼ੂ ਲੈਣੇ ਮੈਂ। ਬ੍ਰਾਂਡ ਦੱਸਦਾ ਹੈ ਬੱਚਾ ਬਾਪ ਨੂੰ। ਜੇ ਬੱਚਾ ਬ੍ਰਾਂਡ ਦੱਸਦਾ ਹੈ ਬਾਪ ਨੂੰ ਕਿ ਮੈਨੂੰ ਆਹ ਬ੍ਰਾਂਡ ਚਾਹੀਦਾ ਹੈ, ਤੇ ਫਿਰ ਇੱਕ ਦੋ ਮੰਗਾਂ ਆਪਾਂ ਵੀ ਰੱਖੀਏ। ਕਿਹੜੀਆਂ? ਕਿ ਪੁੱਤ ਮੈਂ ਤੈਨੂੰ ਔਖੇ ਹੋ ਕੇ ਮੋਬਾਈਲ ਲੈ ਕੇ ਦਿੱਤਾ, ਮੈਂ ਤੈਨੂੰ ਔਖੇ ਹੋ ਕੇ ਘੜੀ ਲੈ ਕੇ ਦਿੱਤੀ, ਮੈਂ ਆਪ ਸਧਾਰਨ ਬੂਟ ਪਾਏ, ਤੈਨੂੰ ਵਧੀਆ ਸ਼ੂ ਲੈ ਕੇ ਦਿੱਤੇ। ਫਿਰ ਇਹ ਕੰਮ ਕਰ, ਕਿਹੜੀ? ਜਦੋਂ ਤੇਰਾ ਆਨੰਦ ਕਾਰਜ ਹੋਵੇ ਪੁੱਤਰਾ ਧੀਏ, ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਖੁਦ ਆਪ ਕਰੀ। ਜਿਸ ਬਾਪ ਨੇ, ਜਿਸ ਮਾਂ ਨੇ ਆਪਣੇ ਪੁੱਤਰਾਂ ਕੋਲੋਂ, ਆਪਣੀਆਂ ਧੀਆਂ ਕੋਲੋਂ ਇਹ ਮੰਗ ਮੰਗੀ, ਮੈਂ ਕਹਿੰਦਾ ਜੇ ਸੌ ਪਰਿਵਾਰ ਆਪਣੇ ਬੱਚਿਆਂ ਕੋਲੋਂ ਇਹ ਮੰਗ ਮੰਗੇ, ਜੇ ਸੌ ਵਿੱਚੋਂ ਦਸ ਵੀਹ ਬੱਚੇ ਵੀ ਇਸ ਗੱਲ ਉੱਤੇ ਖਰੇ ਉਤਰ ਆਏ ਤੇ ਸਮਝ ਲਓ ਆਪਣੇ ਸਮਾਗਮ ਕੀਤੇ ਸਫਲ ਹੋ ਗਏ।